ਸਤਿ ਸ਼੍ਰੀ ਅਕਾਲ ਦੋਸਤੋ, NN Bharat news channel ਤੋਂ ਮੈਂ ਤੁਹਾਡਾ ਆਪਣਾ ਰਜੇਸ਼ ਅਗਰਵਾਲ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਨਗਰ ਨਿਗਮ ਦੇ ਅਧਿਕਾਰ ਖੇਤਰ 'ਚ ਬਣਨ ਵਾਲੀਆਂ ਨਜਾਇਜ਼ ਬਿਲਡਿੰਗਾਂ ਸੰਬੰਧੀ, ਜਿਨ੍ਹਾਂ ਸੰਬੰਧੀ ਨਗਰ ਨਿਗਮ ਪੂਰੀ ਤਰ੍ਹਾਂ ਮੂਕ ਦਰਸ਼ਕ ਹੀ ਬਣਿਆ ਰਹਿੰਦਾ ਹੈ। ਨਗਰ ਨਿਗਮ ਪਟਿਆਲਾ ਦੀ ਬਿਲਡਿੰਗ ਬ੍ਰਾਂਚ ਦਾ ਅਜੀਬੋ ਗਰੀਬ ਕਾਰਨਾਮਾ, ਨਜਾਇਜ਼ ਬਿਲਡਿੰਗ ਨੂੰ ਸੀਲ ਕਰਨ ਤੋਂ ਬਾਅਦ ਵੀ ਬਿਲਡਿੰਗ ਰਹੀ ਬੰਦੀ। ਬਿਲਡਿੰਗ ਇੰਸਪੈਕਟਰ ਨੇ ਪਤਾ ਹੋਣ ਦੇ ਬਾਵਜੂਦ ਵੀ ਕਮਿਸ਼ਨਰ ਦੇ ਹੁਕਮਾਂ ਤੇ ਕੀਤੀ ਸੀ ਬਿਲਡਿੰਗ ਸੀਲ। ਸੀਲ ਬਿਲਡਿੰਗ ਵਿੱਚ ਚੱਲਦੇ ਕੰਮ ਨੂੰ ਰੋਕਣ ਲਈ ਨਹੀਂ ਚੁੱਕਿਆ ਗਿਆ ਕੋਈ ਕਦਮ। ਵਿਸਤਾਰ ਨਾਲ ਗੱਲ ਕਰਦੇ ਹਾਂ। ਨਗਰ ਨਿਗਮ ਪਟਿਆਲਾ ਦੀ ਬਿਲਡਿੰਗ ਬ੍ਰਾਂਚ ਦੇ ਬਿਲਡਿੰਗ ਇੰਸਪੈਕਟਰ ਅੰਜਨਾ ਮੈਡਮ ਜੀ ਨੂੰ ਦਿੱਤੇ ਗਏ ਵੱਖ-ਵੱਖ ਖੇਤਰਾਂ ਵਿੱਚ ਤ੍ਰਿਪੜੀ ਖੇਤਰ ਵਿੱਚ ਹਨੂਮਾਨ ਮੰਦਰ ਰੋਡ ਤੇ ਬਣੀ ਨਜਾਇਜ਼ ਬਿਲਡਿੰਗ ਦੇ ਮਾਮਲੇ ਵਿੱਚ ਜਦੋਂ ਬਿਲਡਿੰਗ ਇੰਸਪੈਕਟਰ ਅੰਜਨਾ ਜੀ ਨਾਲ ਫੋਨ ਤੇ ਗੱਲਬਾਤ ਕਰਕੇ ਜਾਣਕਾਰੀ ਪ੍ਰਾਪਤ ਕੀਤੀ ਗਈ, ਤਾਂ ਉਹਨਾਂ ਆਮ ਵਾਂਗ ਪਹਿਲਾਂ ਤਾਂ ਫੋਨ ਚੁੱਕਣਾ ਮੁਨਾਸਿਬ ਹੀ ਨਹੀਂ ਸਮਝਿਆ ਅਤੇ ਫਿਰ ਜਦੋਂ ਉਹਨਾਂ ਦੇ WhatsApp ਤੇ ਨਜਾਇਜ਼ ਬਿਲਡਿੰਗ ਦੀ ਉਸਾਰੀ ਕੀਤੇ ਜਾਣ ਦੀ ਤਸਵੀਰ ਭੇਜ ਕੇ ਪੁੱਛਿਆ ਗਿਆ, ਤਾਂ ਵੀ ਕੋਈ ਜਵਾਬ ਨਾ ਦੇਣ ਵਾਲੀ ਨੀਤੀ ਤੇ ਚਲਦਿਆਂ ਅਣਦੇਖਾ ਹੀ ਕੀਤਾ ਗਿਆ। ਅਤੇ ਫਿਰ ਜਦੋਂ ਕੁਝ ਦਿਨਾਂ ਬਾਅਦ ਫਿਰ ਫੋਨ ਕੀਤਾ ਗਿਆ, ਤਾਂ ਉਹਨਾਂ ਕਿਹਾ ਕਿ ਮੈਂ ਤੁਹਾਨੂੰ ਕੱਲੀ-ਕੱਲੀ ਬਿਲਡਿੰਗ ਦਾ ਨਹੀਂ ਦੱਸ ਸਕਦੀ, ਜਿਸ ਤੇ ਜਦੋਂ ਨਗਰ ਨਿਗਮ ਪਟਿਆਲਾ ਦੇ ਕਮਿਸ਼ਨਰ ਪਰਮਵੀਰ ਸਿੰਘ ਦੇ WhatsApp ਤੇ ਇਸ ਬਿਲਡਿੰਗ ਸੰਬੰਧੀ ਤਸਵੀਰਾਂ ਅਤੇ ਬਿਲਡਿੰਗ ਇੰਸਪੈਕਟਰ ਅੰਜਨਾ ਦੇ ਵਤੀਰੇ ਬਾਰੇ ਦੱਸਿਆ ਗਿਆ, ਤਾਂ ਕਮਿਸ਼ਨਰ ਸਾਹਿਬ ਪਰਮਵੀਰ ਸਿੰਘ ਵੱਲੋਂ ਪ੍ਰਾਪਤ ਹੁਕਮਾਂ ਤੇ ਕਾਰਵਾਈ ਕਰਦਿਆਂ ਬਿਲਡਿੰਗ ਇੰਸਪੈਕਟਰ ਅੰਜਨਾ ਵੱਲੋਂ ਬਿਲਡਿੰਗ ਨੂੰ ਸੀਲ ਕਰ ਦਿੱਤਾ ਗਿਆ। ਪਰ ਦੋਸਤੋ, ਹੈਰਾਨੀ ਸਭ ਤੋਂ ਵੱਧ ਇਸ ਗੱਲ ਦੀ ਰਹੀ ਕਿ ਨਿਗਮ ਦੇ ਕਮਿਸ਼ਨਰ ਦੇ ਹੁਕਮਾਂ ਦੇ ਸੀਲ ਕੀਤੀ ਗਈ ਬਿਲਡਿੰਗ ਵਿੱਚ ਮੁੜ ਕੰਮ ਸ਼ੁਰੂ ਕਰ ਦਿੱਤਾ ਗਿਆ, ਜਿਸ ਤੇ ਜਦੋਂ ਫਿਰ ਬਿਲਡਿੰਗ ਇੰਸਪੈਕਟਰ ਅੰਜਨਾ ਨੂੰ ਫੋਨ ਤੇ ਜਾਣੂ ਕਰਵਾਉਣ ਲਈ ਕਿ ਸੀਲ ਬਿਲਡਿੰਗ ਵਿੱਚ ਤਾਂ ਉਸਾਰੀ ਕਾਰਜ ਚੱਲ ਰਿਹਾ ਹੈ, ਤਾਂ ਉਹਨਾਂ ਪਹਿਲਾਂ ਵਾਂਗ ਫੋਨ ਨਾ ਚੁੱਕ ਕੇ WhatsApp ਤੇ ਭੇਜੀਆਂ ਗਈਆਂ ਤਸਵੀਰਾਂ ਉਸਾਰੀ ਵਾਲੀਆਂ ਨੂੰ ਅਣਦੇਖਾ ਹੀ ਕੀਤਾ। ਤੇ ਜਦੋਂ ਨਿਗਮ ਕਮਿਸ਼ਨਰ ਪਰਮਵੀਰ ਸਿੰਘ ਨੂੰ ਇਸ ਸੰਬੰਧੀ ਤਸਵੀਰਾਂ ਭੇਜ ਕੇ ਜਾਣੂ ਕਰਵਾਇਆ ਗਿਆ, ਤਾਂ ਕੋਈ ਵੀ ਮੈਸੇਜ ਰਿਪਲਾਈ ਨਾ ਹੋਣ ਦੇ ਚਲਦਿਆਂ ਫੋਨ ਕੀਤਾ ਗਿਆ, ਤਾਂ ਕਮਿਸ਼ਨਰ ਨਗਰ ਨਿਗਮ ਨੇ ਫੋਨ ਕੱਟ ਕੇ ਸਿਰਫ WhatsApp ਤੇ ਮੈਸੇਜ ਭੇਜਿਆ ਕਿ ਨੋਟਡ ਪਲੀਜ਼, ਯਾਨੀ ਕਿ ਇਸ ਸੰਬੰਧੀ ਨੋਟ ਕਰਵਾ ਦਿੱਤਾ ਗਿਆ ਹੈ। ਪਰ ਹੋਇਆ ਕੁਝ ਵੀ ਨਹੀਂ, ਬਲਕਿ ਬਿਲਡਿੰਗ ਦੇ ਉਸਾਰੀ ਕਰਤਾ ਵੱਲੋਂ ਬਿਲਡਿੰਗ ਦਾ ਕੰਮ ਸੀਲ ਕੀਤੀ ਗਈ ਬਿਲਡਿੰਗ ਵਿੱਚ ਪਹਿਲਾਂ ਵਾਂਗ ਹੀ ਚਾਲੂ ਰੱਖਿਆ ਗਿਆ ਤੇ ਬਿਲਡਿੰਗ ਪੂਰੀ ਕਰਕੇ ਪਲਸਤਰ ਕਰਕੇ ਸਫੈਦੀ ਤੱਕ ਵੀ ਕਰਵਾ ਦਿੱਤੀ ਗਈ, ਤਾਂ ਜੋ ਇਹ ਆਖਿਆ ਜਾ ਸਕੇ ਕਿ ਮੇਰੀ ਤਾਂ ਬਿਲਡਿੰਗ ਬਹੁਤ ਪੁਰਾਣੀ ਹੈ। ਸੋ ਦੇਖਣ ਵਾਲੀ ਗੱਲ ਹੈ ਕਿ ਸਭ ਕੁਝ ਹੋਣ ਦੇ ਬਾਵਜੂਦ ਵੀ ਕਿਸ ਤਰ੍ਹਾਂ ਅਣਦੇਖਾ ਨੀਤੀ ਅਪਣਾਉਂਦਿਆਂ ਨਜਾਇਜ਼ ਬਿਲਡਿੰਗਾਂ ਦੇ ਨਿਰਮਾਣ ਕਾਰਜਾਂ ਨੂੰ ਜੰਗੀ ਪੱਧਰ ਤੇ ਕਰਨ ਵਾਲਿਆਂ ਦਾ ਇੱਕ ਤਰ੍ਹਾਂ ਨਾਲ ਨਿਗਮ ਅਧਿਕਾਰੀਆਂ ਵੱਲੋਂ ਸਾਥ ਦਿੱਤਾ ਜਾ ਰਿਹਾ ਹੈ ਤੇ ਇਸ ਸੰਬੰਧੀ ਸਵਾਲ ਜਵਾਬ ਕਰਨ ਵਾਲੇ ਮੀਡੀਆ ਕਰਮੀਆਂ ਤੇ ਸ਼ਿਕਾਇਤਕਰਤਾਵਾਂ ਨੂੰ ਅਣਗੌਲਿਆ ਕਰਕੇ ਸਮਾਂ ਟਪਾਇਆ ਜਾ ਰਿਹਾ, ਜਿਸ ਤੋਂ ਇਹ ਗੱਲ ਸਪਸ਼ਟ ਹੋ ਗਈ ਹੈ ਕਿ ਨਿਗਮ ਦੀ ਬਿਲਡਿੰਗ ਬ੍ਰਾਂਚ ਦੇ ਬਿਲਡਿੰਗ ਇੰਸਪੈਕਟਰਸ ਤੋਂ ਲੈ ਕੇ ਏਟੀਪੀਜ਼, ਐਮਟੀਪੀਜ਼, ਜੁਆਇੰਟ ਕਮਿਸ਼ਨਰ, ਨਿਗਮ ਕਮਿਸ਼ਨਰ ਅਤੇ deputy mayor, senior deputy mayor ਤੇ ਮੇਅਰ ਸਭ ਇਸ ਕਾਰਜ ਨੂੰ ਦੇਖ ਦੇਖ ਕੇ ਮੂਕ ਦਰਸ਼ਕ ਬਣ ਰਹੇ ਹਨ, ਜੋ ਸਿੱਧੇ ਸਿੱਧੇ ਕੰਮ ਠੀਕ ਤਰੀਕੇ ਨਾਲ ਨਾ ਕਰਨਾ ਤੇ ਮਿਲੀ ਭੁਗਤ ਵੱਲ ਵੀ ਇਸ਼ਾਰਾ ਕਰਦੀ ਹੈ। ਤਾਂ ਦੋਸਤੋ, ਇੱਕ ਹੋਰ ਬਿਲਡਿੰਗ ਬਾਰੇ ਤੁਹਾਡੇ ਸਾਹਮਣੇ ਅਗਲੀ ਵੀਡੀਓ 'ਚ ਲੈ ਕੇ ਪੇਸ਼ ਹੋਵਾਂਗੇ। ਧੰਨਵਾਦ।